ਚਿੱਟੇ ਦੁੱਧ ਦੀ ਆੜ ਚ ਕਾਲਾ ਦੁੱਧ ਦੀ ਕਰਦਾ ਸੀ ਲਾਲ کاروبار ਗਿੱਦੜਬਾਹ ਦੇ ਇਲਾਕੇ ਚ ਇਸ ਵੇਲੇ ਕਾਲਾ ਦੁੱਧ ਦੀ ਪੂਰੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਕਿਉਂਕਿ ਦੁੱਧ ਤਾਂ ਲੋਕ ਸ਼ਾਮ ਸਵੇਰੇ ਲੈਂਦੇ ਸਨ ਪਰ ਇਸ ਦੇ ਕੋਲ ਹਰ ਵੇਲੇ ਪੀੜ ਲੱਗੀ ਰਹਿੰਦੀ ਸੀ ਜਦੋਂ ਪੁਲਿਸ ਨੇ ਇਸ ਦੀ ਮੁਖਵਰੀ ਕਰਵਾਈ ਤਾਂ ਸਭ ਦੇ ਹੋਸ਼ ਫਾਗਤਾ ਹੋ ਗਏ ਗਿੱਦੜਬਾਹ ਦੇ ਪਿੰਡ ਪਿਉਰੀ ਦੇ ਰਹਿਣ ਵਾਲੇ ਰਮੇਸ਼ ਕੁਮਾਰ ਉਰਫ ਕਾਲਾ ਦੁੱਧੀ ਅਸਲ ਚ ਲਾਲ ਫਰੀਦਾ ਕਾਰੋਬਾਰ ਕਰਦਾ ਸੀ ਜਦੋਂ ਮੌਕੇ ਤੇ ਪੁਲਿਸ ਨੇ ਛਾਪਾ ਮਾਰਿਆ ਤਾਂ ਇਸ ਕੋਲੋਂ 360 ਬੋਤਲਾਂ ਸ਼ਰਾਬ ਬਰਾਮਦ ਕੀਤੀਆਂ ਗਈਆਂ ਸਰ ਕੀ ਮਾਮਲਾ ਪੂਰਾ ਜਿਹਾ ਆਪਰੇਸ਼ਨ ਕਾਸੋ ਵੀ ਪੁਲਿਸ ਨੇ ਚਲਾਇਆ ਗਿਆ ਹੈ 3 ਰਿਕਵਰੀ ਹੋਈ ਹੈ ਸ਼ਰਾਬ ਦੀ 1 ਕਾਸੋ ਆਪਰੇਸ਼ਨ ਮਾਜੂ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਹੈ ਲਗਭਗ ਜਿਲ੍ਹੇ ਚ ਸਾਡੇ ਸ਼੍ਰੀ ਮੁਖਸਰ ਸਾਹਿਬ ਚ ਸ਼੍ਰੀ ਭਾਗਇਰਤ ਮੀਨਾ ਆਈਐਸਐਸ ਸਾਹਿਬ ਵੱਲੋਂ ਸੀ ਅਜੀਬ ਗੜਵਾ ਸਾਹਿਬ ਜੀ ਤੇ ਬਾਕੀ ਸਾਰੇ ਸਬੰਧ ਵਿੱਚ ਸਾਡੇ ਸਬੰਧ ਵਿੱਚ ਇੰਸਪੈਕਟਰ ਪਰਮਜੀਤ ਸਿੰਘ ਗੜਵਾ ਦੀ ਗਾਂ ਰਣਮਈ ਇਟਦਾਂ ਕਿੰਨਾ ਬਣਾਈਆਂ ਇਹਨੀਆਂ ਲਗ ਲਗ ਰਿਪੋਰਟ ਭਾਈ ਵੱਲੋਂ ਲਗ ਲਗ ਬਣਾਈਆਂ ਗਈਆਂ ਜਿਸ ਵਿੱਚ ਅੰਮ੍ਰਿਤਪਾਲ ਏਸੀ ਪਿੰਡ ਪਿਉਰੀ ਮਜੂਸੀ ਤੋਂ ਮੁਖਬਰਕਾਸ਼ ਨੇ ਉਹਨਾਂ ਨੂੰ ਪરા ਦਿੱਤੀ ਕਿ ਜਿਹੜਾ ਅਰਜੀਸ਼ ਕੁਮਾਰ ਉਰਫ ਕਾਲਾ ਦੁੱਦੀ ਆਪਣੇ ਕਾਰ ਦੇ ਵਿੱਚ ਤੇ ਲਗ ਲਗ ਹੋਰ ਵੀ ਕ란ਦੇ ਵਿੱਚ ਡਰਮ ਵਿੱਚ ਪਾ ਕੇ ਸ਼ਰਾਬ ਜਿਹੜਾ ਜਾਂ ਬਹਿ ਕਾਰ ਤੇ ਲੱਗੀ ਵੇਚ ਰਿਹਾ ਜ਼ਿਕਰ ਉਹਨੇ ਨਾਕਾਬੰਦੀ ਕੀਤੀ ਜਾਵੇ ਜਾਂ ਰੇਡ ਕੀਤਾ ਜਾਵੇ ਤੇ ਉਹਦੇ ਕੋਲ ਪਾਣੀ ਮਾਤਰਾ ਤੇ ਜਿਹੜੀ ਸ਼ਰਾਬ ਮਸੰਦੀ ਹੈ ਜੋ ਅਮਰਪਾਲ ਐਸਐਨ ਦਾ ਮੁਗਵਰਤੀ ਦੱਸੀ ਜਗ੍ਹਾ ਤੇ ਰੈਡ ਕੀਤਾ ਜੋ ਦਰਾਨੇ ਰੈਡ ਉਹਦੇ ਕੋਲੋਂ 360 ਬੋਤਲਾਂ ਸ਼ਰਾਬ ਜਿਹੜੀ ਆ ਅੰਗਰੇਜ਼ੀ ਤੇ ਦੇਸੀ ਮਾਰਕ ਜਿਹੜੀ ਗੰਦੋਈ ਜਿਸ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਜੋ ਇਹਦੀ ਕਾਰ ਹੈ ਉਹ ਵਿਗਨਰ ਕਾਰ ਹੈ ਡੀਐਲ 5ਸੀਸੀ 40 45 ਕਾਰ ਆ ਜਿਹਦੇ ਵਿੱਚ ਇਹ ਸ਼ਰਾਬ ਬਰੰਦ ਹੋਈ ਪਹਿਲਾਂ ਸਰ ਕਿੰਨੇ ਕੇ ਮਾਮਲੇ ਦਰਜ ਨੇ ਇਹਦੇ ਖਲਾਫ ਪਹਿਨਾ 18 ਕਦਮੇ ਦਰਜ ਹੈ ਜਿਹਦੇ ਵਿੱਚ 12 ਅਕਸਾਇਦੇ ਆ 2 ਐਨਡੀਪੀ ਸਰ ਦੇ ਤੇ 4 ਜਿਹੜੇ ਆ ਉਹ ਆਈਪੀ ਸਰ ਦੇ ਕਿੰਨੇ ਚਿਰ ਤੋਂ ਸਰ ਕੰਮ ਕਰਦਾ ਰਹੇ ਇਹ 10 2010 ਤੋਂ ਤੇ ਖਲਾਫ ਮਗਦਮੇ ਦਰਜ ਹੈ ਇਹ ਪਹਿਲਾਂ ਵੀ ਜਦੋਂ ਸ਼ਰਾਬ ਦੇ ਪਰਚੇ ਦਰਜ ਸੀ ਉਦੋਂ ਵੀ ਜਦੋਂ ਸ਼ਰਾਬ ਦਾ ਰੈਡ ਕਰਨ ਦੇ ਸਬੰਧ ਪੁਲਿਸ ਪਾਰਟੀ ਗਈ ਉਦੋਂ ਵੀ ਪੁਲਿਸ ਨੇ ਕਰ ਪਿਆ ਸੀ ਉਹ ਵੀ ਇਹ ਦਿਖਾ ਲਾ ਕੰਮ ਕਰਦਾ ਮਸਰੇ ਦੁੱਧ ਹੀ ਹੈ ਦੁੱਧ ਦਾ ਕੰਮ ਕਰਦਾ ਪਰ ਸ਼ਰਾਬ ਦੁੱਧ ਦੇ ਵਿੱਚ ਲੈ ਜਾਂਦਾ ਡਰਮਾ ਰਮਾ ਚ ਪਾ ਕੇ ਕਿਵੇਂ ਕਰਦਾ ਹੈ ਹਾਂਜੀ ਇਹ ਕਈ ਵਾਰ ਜਿਹੜੀ ਕਾਰ ਹੈ ਦੁੱਧ ਦਾ ਕੰਮ ਕਰਦਾ ਡੇਰੀ ਰੱਖੀ ਨੇ ਉਹਦੇ ਵਿੱਚ ਡਰਮਾ ਚ ਵੀ ਪਾ ਕੇ ਸ਼ਰਾਬ ਲੈ ਜਾਂਦਾ ਕਿਉਂਕਿ ਲਗ ਲਗ ਜਗ੍ਹਾ ਤੇ ਲੋਕਾਂ ਨੂੰ ਲਗ ਲਗ ਵੇਚਦਾ ਬਾਕੀ ਦਰਾਨ ਦੀ ਜਿਹੜੇ ਬੰਦੇ ਕੋ ਲੈ ਕੇ ਆ ਉਹ ਬੰਦੇ ਨੂੰ ਨਾਮਿਨੇਟ ਕਰਕੇ ਤੇ ਉਹਦੇ ਖਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਹਕੀਕਤ ਇਹ ਵੀ ਪੰਜਾਬੀ ਲਈ ਗਿੱਦੜ ਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ